ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਹੈਨ ਵਿਰਲੇ ਨਾਹੀ ਘਣੇ ਫੈਲ ਫਕੜ ਸੰਸਾਰ। ਨਾਨਕ ਲਾਗੀ ਤੁਰ ਮਰੇ ਜੀਵਨ ਨਾਹੀ ਤਾਣ। ਕੋਟਨ ਮੈਂ ਨਾਨਕ ਕੋ ਨਾਰਾਇਣ ਜੇ ਚੀਤ। ਨਿਸ ਦਿਨ ਮਾਇਆ ਕਾਰਨੇ ਪ੍ਰਾਨੀ ਡੋਲਤ ਨੀਤ। ਕੋਟਨ ਮੈਂ ਨਾਨਕ ਕੋ ਨਾਰਾਇਣ ਜੇ ਚੀਤ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਸ਼ਬਦ ਦੇ ਵਿੱਚ ਇਸ ਤਰ੍ਹਾਂ ਫਰਮਾਇਆ ਵੀ ਹੈਨ ਵਿਰਲੇ ਨਹੀਂ ਘਣੇ ਫੈਲ ਫਕੜ ਸੰਸਾਰ। ਕਹਿੰਦੇ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਆਤਮ ਅੰਤਰਾਤਮੇ ਰਾਹੀਂ ਕੋਈ ਵਿਰਲਾ ਮਨੁੱਖ ਹੀ ਜੁੜਦਾ ਹੈ। ਹੋਰ ਸੰਸਾਰੀ ਭੇਖਾਂ ਦੇ ਵਿੱਚ, ਸੰਸਾਰਿਕ ਕੰਮਾਂ ਦੇ ਵਿੱਚ ਤੇ ਪੈਣ ਵਾਲੇ ਬਹੁਤ ਹਨ, ਪਰ ਕੋਈ ਵਿਰਲਾ ਮਨੁੱਖ ਹੀ ਜਿਸ ਤੇ ਉਸ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ, ਉਹ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੁੜਦਾ ਹੈ। ਇਸੇ ਤਰ੍ਹਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਫਰਮਾਇਆ, ਨਿਸ ਦਿਨ ਕਾਇਆ ਮਾਇਆ ਕਾਰਨੇ ਪ੍ਰਾਣੀ ਡੋਲਤ ਨੀਤ, ਕੋਟਨ ਮੈਂ ਨਾਨਕ ਨਾਰਾਇਣ ਜੇ ਚੀਤ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸ਼ਲੋਕਾਂ ਦੇ ਵਿੱਚ ਇਸ ਤਰ੍ਹਾਂ ਫਰਮਾਇਆ, ਨਿਸ ਦਿਨ ਮਾਇਆ ਕਾਰਨੇ, ਨਿਸ ਦਿਨ ਭਾਵ ਕੇ ਦਿਨ ਰਾਤ ਹਰ ਸਮੇਂ ਮਾਇਆ ਦੇ ਵਿੱਚ ਹੀ ਆਪਣੇ ਮਨ ਨੂੰ ਪਾ ਕੇ ਡੁਲਾਉਂਦਾ ਰਹਿੰਦਾ ਹੈ ਮਨੁੱਖ। ਕੋਈ ਐਸਾ ਵਿਰਲਾ ਮਨੁੱਖ ਆ, ਕਰੋੜਾਂ ਚੋਂ ਕੋਈ ਐਸਾ ਮਨੁੱਖ ਹੈ ਜਿਹੜਾ ਕਿ ਅੰਤਰਾਤਮੇ ਰਾਹੀਂ ਉਸ ਪਰਮਾਤਮਾ ਦੇ ਨਾਲ ਜੁੜ ਕੇ ਉਸ ਨੂੰ ਆਪਣੇ ਹਿਰਦੇ ਵਿੱਚ ਸਦਾ ਲਈ ਵਸਾ ਲੈਂਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਦੇਸ਼ ਹੈ ਇਰਾਕ, ਉਸ ਦੇ ਵਿੱਚ ਇੱਕ ਸ਼ਹਿਰ ਹੈ ਬਗਦਾਦ, ਉਹਦੇ ਲਾਗੇ ਸ਼ਹਿਰ ਹੈ, ਛੋਟਾ ਸ਼ਹਿਰ ਹੈ ਕਾਹਰਾ। ਉੱਥੋਂ ਦਾ ਇੱਕ ਸੂਫੀ ਭਗਤ ਹੋਇਆ ਜਿਸ ਦਾ ਨਾਂ ਹੈ ਜੁਨੇਦ। ਜੁਨੇਦ ਦਾ ਇੱਕ ਚੇਲਾ ਹੈ ਮਨਸੂਰ। ਮਨਸੂਰ ਆਪਣੇ ਉਸਤਾਦ ਜੁਨੇਦ ਕੋਲੋਂ ਸਿੱਖਿਆ ਲੈਣ ਲਈ ਆਉਂਦਾ, ਧਾਰਮਿਕ ਸਿੱਖਿਆ ਲੈਂਦਾ ਸੂਫੀ ਮਤ ਦੀ, ਔਰ ਐਸਾ ਰੰਗ ਉਹਦੇ ਉੱਤੇ ਚੜ੍ਹ ਜਾਂਦਾ ਕਿ ਉਹ ਪ੍ਰਭੂ ਦੇ ਨਾਮ ਦੇ ਵਿੱਚ ਜੁੜ ਜਾਂਦਾ, ਅੰਤਰ ਆਤਮੇ ਰਾਹੀਂ ਉਸ ਪਰਮਾਤਮਾ ਦੇ ਨਾਲ ਜੁੜ ਜਾਂਦਾ। ਉਹਦੀ ਭਗਤੀ ਦੇ ਵਿੱਚ ਲੀਨ ਹੋ ਕੇ ਉਸ ਨੂੰ ਐਸਾ ਰਸ ਆਉਂਦਾ, ਉਸ ਨੂੰ ਐਸਾ ਰਸ ਆਉਂਦਾ ਕਿ ਸਦਾ ਵਾਸਤੇ ਪ੍ਰਭੂ ਦੇ ਚਰਨਾਂ ਦੇ ਵਿੱਚ ਉਹ ਲੀਨ ਹੋ ਜਾਂਦਾ। ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਮਨੁੱਖ ਇਹ ਮਾਇਆ, ਇਹ ਸੰਸਾਰ ਦੀ ਮਾਇਆ, ਇਹ ਸੰਸਾਰ ਦੇ ਕਾਰ ਵਿਹਾਰ ਛੱਡ ਕੇ ਉਸ ਪ੍ਰਭੂ ਦੇ ਚਰਨਾਂ ਦੇ ਵਿੱਚ ਅੰਤਰਾਤਮੇ ਰਾਹੀਂ ਆਪਣਾ ਮਨ ਜੋੜ ਲੈਂਦਾ ਏ, ਹਿਰਦੇ ਵਿੱਚ ਉਸ ਪ੍ਰਭੂ ਨੂੰ ਵਸਾ ਲੈਂਦਾ ਏ, ਫਿਰ ਇੱਕ ਦਿਨ ਐਸਾ ਹੁੰਦਾ ਕਿ ਉਹ ਪਰਮਾਤਮਾ ਉਸ ਮਨੁੱਖ ਦੀ ਭਗਤੀ ਤੋਂ ਖੁਸ਼ ਹੋ ਕੇ ਉਹਨੂੰ ਦਰਸ਼ਨ ਦਿੰਦਾ। ਇਸੇ ਤਰ੍ਹਾਂ ਹੀ ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਜੁਨੇਦ ਦਾ ਚੇਲਾ ਮਨਸੂਰ ਹੈ ਨਾ, ਉਹਨੇ ਉਸ ਪ੍ਰਭੂ ਦੀ ਭਗਤੀ ਕੀਤੀ, ਮਨ ਵਿੱਚ ਉਸ ਨੂੰ ਵਸਾਇਆ, ਪ੍ਰਤੱਖ ਦਰਸ਼ਨ ਹੋ ਗਏ। ਮਨਸੂਰ ਨੂੰ ਉਸ ਪਰਮਾਤਮਾ ਦੇ, ਉਸ ਅੱਲਾ ਦੇ ਦਰਸ਼ਨ ਹੋ ਗਏ ਨਾ। ਜਦੋਂ ਉਸ ਅੱਲਾ ਦੇ ਦਰਸ਼ਨ ਹੋ ਗਏ ਤਾਂ ਫਿਰ ਉਸ ਨੂੰ ਇਹ ਭਾਸਿਆ, ਇਹ ਪਤਾ ਲੱਗਾ ਕਿ ਉਹ ਅੱਲਾ, ਉਹ ਵਾਹਿਗੁਰੂ, ਉਹ ਪਰਮਾਤਮਾ ਮੇਰੇ ਅੰਦਰ ਹੈ। ਹੁਣ ਮੈਂ ਪਰਮਾਤਮਾ ਮੈਨੂੰ ਮਿਲ ਗਿਆ ਹੈ, ਮੇਰੇ ਵਿੱਚ ਵਸਿਆ ਹੋਇਆ ਹੈ ਉਹ ਅੱਲਾ ਪਰਮਾਤਮਾ, ਸੋ ਇਸ ਕਰਕੇ ਮੈਂ ਵੀ ਹੁਣ ਅੱਲਾ ਹੋ ਗਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਪਰਮਾਤਮਾ ਦੇ ਪ੍ਰਕਾਸ਼ ਦੀ ਝਲਕ ਉਸ ਦੇ ਹਿਰਦੇ ਵਿੱਚ ਪਈ ਨਾ, ਤਾਂ ਉਹਦੇ ਮੂੰਹ ਵਿੱਚੋਂ ਸੁਭਾਵਿਕ ਹੀ ਬੋਲ ਨਿਕਲੇ ਨੇ, ਅਨਲ ਹਕ, ਅਨਲ ਹਕ।
ਖਾਲਸਾ ਜੀ, ਅਨਲ ਹਕ ਦਾ ਭਾਵ ਹੈ ਕਿ ਮੈਂ ਅੱਲਾ ਹੋ ਗਿਆ ਹਾਂ, ਮੈਂ ਸੱਚ ਹੋ ਗਿਆ ਹਾਂ, ਕਿਉਂਕਿ ਉਸ ਨੂੰ ਇਹ ਪ੍ਰਤੀਤ ਹੋਇਆ ਕਿ ਮੇਰੇ ਅੰਦਰ ਉਸ ਪਰਮਾਤਮਾ ਦਾ ਵਾਸਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਹਰ ਇੱਕ ਹਿਰਦੇ ਦੇ ਵਿੱਚ ਜਿੰਨੇ ਵੀ ਇਸ ਦੁਨੀਆ ਦੇ ਜੀਵ ਹਨ, ਉਹ ਪਰਮਾਤਮਾ ਉਹਨਾਂ ਦੇ ਵਿੱਚ ਵੱਸਦਾ ਹੈ। ਕੋਈ ਵੀ ਉਸ ਤੋਂ ਦੂਰ ਨਹੀਂ ਹੈ ਔਰ ਕਿਸੇ ਵੀ ਜੀਵ ਤੋਂ ਪਰਮਾਤਮਾ ਦੂਰ ਨਹੀਂ ਹੈ। ਹਰ ਜੀਵ ਦੇ ਨਾਲ ਉਹ ਆਪ ਵੱਸਦਾ ਹੈ। ਸੋ ਕੋਈ ਵਿਰਲਾ ਮਨੁੱਖ ਹੈ ਜਿਹਨੂੰ ਇਹ ਉਹ ਪਰਮਾਤਮਾ ਭਗਤੀ ਵਿੱਚ ਲਾ ਕੇ ਇਹ ਸੋਝੀ ਬਖਸ਼ਦਾ ਹੈ ਕਿ ਪਰਮਾਤਮਾ ਮੇਰੇ ਅੰਦਰ ਹੈ। ਸੋ ਇਹ ਜੋ ਘਟਨਾ ਮਨਸੂਰ ਨਾਲ ਵਾਪਰੀ ਹੈ ਔਰ ਉਹ ਅਨਲ ਹਕ ਅਨਲ ਹਕ ਕਰਦਾ, ਦੁਨਿਆਵੀ ਬਿਰਤੀ ਉਸ ਦੀ ਟੁੱਟ ਗਈ ਔਰ ਉਹ ਪਰਮਾਤਮਾ ਦੇ ਨਾਲ ਹੀ ਜੁੜ ਗਿਆ ਸਦਾ ਵਾਸਤੇ। ਅਨਲ ਹਕ ਅਨਲ ਹਕ ਕਰਦਾ, ਭਾਵ ਕਿ ਮੈਂ ਅੱਲਾ ਹੋ ਗਿਆ ਹਾਂ, ਮੈਂ ਅੱਲਾ ਹੋ ਗਿਆ ਹਾਂ। ਹੁਣ ਕਾਹਰਾ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਘੁੰਮਦਾ। ਖਾਲਸਾ ਜੀ, ਹਿੰਦੂ ਇਸਲਾਮ ਮਤ ਦੇ ਅਨੁਸਾਰ ਜੋ ਅਨਲ ਹਕ ਕਹਿੰਦਾ ਹੈ ਕਿ ਵੀ ਮੈਂ ਅੱਲਾ ਹੋ ਗਿਆ ਹਾਂ, ਉਸ ਨੂੰ ਕਾਫਰ ਗਿਣਿਆ ਜਾਂਦਾ ਹੈ। ਭਾਵ ਕਿ ਇਸਲਾਮੀ ਮਤ ਇਹ ਜਾਣਦਾ ਹੈ ਜਾਂ ਇਹ ਸਮਝਦਾ ਹੈ, ਉਹਦੀ ਮਾਨਤਾ ਹੈ ਕਿ ਮਨੁੱਖ ਜੋ ਹੈ ਉਹ ਤਾਂ ਮਨੁੱਖ ਹੀ ਹੈ, ਉਹ ਅੱਲਾ ਕਿਸ ਤਰ੍ਹਾਂ ਹੋ ਸਕਦਾ। ਇਸ ਤਰ੍ਹਾਂ ਜਦੋਂ ਕਾਹਰਾ ਸ਼ਹਿਰ ਦੀਆਂ ਗਲੀਆਂ ਦੇ ਵਿੱਚ, ਬਗਦਾਦ ਸ਼ਹਿਰ ਦੇ ਵਿੱਚ ਅਨਲ ਹਕ ਅਨਲ ਹਕ ਕਰਕੇ ਉਹ ਮਨਸੂਰ ਘੁੰਮਦਾ ਹੈ ਤੇ ਕਾਜ਼ੀਆਂ ਨੇ ਵੇਖਿਆ ਇਹ ਤਾਂ ਕਾਫਰਾਂ ਦੇ ਬੋਲ ਹੈ, ਇਹ ਮਨੁੱਖ ਅੱਲਾ ਕਿਸ ਤਰ੍ਹਾਂ ਹੋ ਗਿਆ, ਇਹ ਕਾਫਰ ਹੋ ਗਿਆ ਹੈ। ਕਾਜ਼ੀਆਂ ਨੇ ਇਹ ਸ਼ਿਕਾਇਤ ਉੱਥੋਂ ਦੇ ਰਾਜਾ ਜੋ ਸੀ ਸ਼ਹਿਰ ਦਾ, ਉਹਦੇ ਕੋਲ ਖਾਲਸਾ ਜੀ ਸ਼ਿਕਾਇਤ ਕੀਤੀ ਹੈ ਕਿ ਇੱਕ ਮਨੁੱਖ ਜੋ ਮਨਸੂਰ ਨਾਂ ਦਾ, ਉਹ ਗਲੀਆਂ ਦੇ ਵਿੱਚ ਘੁੰਮਦਾ ਫਿਰਦਾ ਔਰ ਅਨਲ ਹਕ ਅਨਲ ਹਕ ਕਹਿੰਦਾ ਹੈ ਕਿ ਮੈਂ ਪਰਮਾਤਮਾ, ਮੈਂ ਅੱਲਾ ਹੋ ਗਿਆ, ਮੈਂ ਅੱਲਾ ਹੋ ਗਿਆ, ਮੈਂ ਸੱਚ ਹੋ ਗਿਆ। ਕਾਜ਼ੀਆਂ ਦੀ ਹਦਾਇਤ ਦੇ ਮੁਤਾਬਕ ਉਸ ਰਾਜੇ ਨੇ ਮਨਸੂਰ ਨੂੰ ਆਪਣੇ ਦਰਬਾਰ ਵਿੱਚ ਸੱਦ ਕੇ ਕਿਹਾ, ਭਈ ਸਵਾਲ ਪੁੱਛੇ ਨੇ, ਲੇਕਿਨ ਉਹ ਤਾਂ ਪਰਮਾਤਮਾ ਦੇ ਨਾਲ ਉਸ ਦੀ ਲਿਵ ਅੱਲਾ ਦੇ ਨਾਲ ਜੁੜੀ ਹੋਈ ਸੀ। ਮਨਸੂਰ ਹੱਕ ਦਰਬਾਰ ਵਿੱਚ ਵੀ ਬੋਲ ਰਿਹਾ, ਅਨਲ ਹਕ ਅਨਲ ਹਕ। ਸੋ ਕਾਜ਼ੀਆਂ ਦੇ ਕਹਿਣ ਤੇ ਕਿ ਇਹ ਕਾਫਰ ਹੈ, ਕਾਫਰਾਂ ਦੇ ਬੋਲ ਬੋਲਦਾ ਹੈ, ਰਾਜਾ ਜੀ ਇਸ ਨੂੰ ਸਜ਼ਾ ਦਿਓ। ਰਾਜੇ ਨੇ ਸਜ਼ਾ ਸੁਣਾਈ ਹੈ, ਕਹਿੰਦੇ ਇਸ ਨੂੰ ਲੈ ਜਾਓ, ਇਹਦੇ ਹੱਥ ਬੰਨ੍ਹ ਕੇ ਪਿਛਲੇ ਪਾਸੇ ਇਹਦੇ ਹੱਥ ਬੰਨ੍ਹ ਦਿਓ ਔਰ ਸਾਰੇ ਸ਼ਹਿਰ ਦੇ ਵਿੱਚ ਘੁਮਾਓ ਔਰ ਸਾਰੀ ਪਰਜਾ ਨੂੰ ਇਹ ਕਹਿ ਦਿਓ, ਜਿਹੜਾ ਵੀ ਇਸ ਨੂੰ ਦੇਖੇ ਇਸ ਨੂੰ ਪੱਥਰ ਮਾਰੇ। ਗੁਰੂ ਪਿਆਰੀ ਸਾਧ ਸੰਗਤ ਜੀ, ਸੋ ਇਸ ਤਰ੍ਹਾਂ ਹੀ ਹੋਇਆ। ਮਨਸੂਰ ਨੂੰ ਬੰਨ੍ਹ ਕੇ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਘੁਮਾਇਆ ਜਾਂਦਾ ਔਰ ਮਨਸੂਰ ਮੁਖੋਂ ਫਰਮਾ ਰਿਹਾ, ਅਨਲ ਹਕ, ਅਨਲ ਹਕ, ਅਨਲ ਹਕ। ਲੋਕ ਪੱਥਰ ਮਾਰੀ ਜਾਂਦੇ ਰਾਜੇ ਦੇ ਹੁਕਮ ਅਨੁਸਾਰ ਸਜ਼ਾ ਦੇਣ ਮੁਤਾਬਕ ਤੋਂ, ਪਰ ਉਹ ਪਰਮਾਤਮਾ ਨਾਲ ਜੁੜਿਆ ਉਹਨੂੰ ਕਿਉਂ ਜੋ ਪਰਮਾਤਮਾ ਨਾਲ ਖਾਲਸਾ ਜੀ ਜੁੜ ਜਾਂਦਾ, ਉਹ ਸਰੀਰ ਦੇ ਆਪੇ ਤੋਂ ਬਾਹਰ ਹੋ ਜਾਂਦਾ, ਉਸ ਨੂੰ ਸਰੀਰ ਨਾਲ ਕੋਈ ਤਾਲੁਕਾਤ ਨਹੀਂ ਫਿਰ ਰਹਿ ਜਾਂਦਾ। ਉਹਦੀ ਜੋ ਆਤਮਿਕ ਅਵਸਥਾ ਇੰਨੀ ਉੱਚੀ ਹੋ ਜਾਂਦੀ ਹੈ ਕਿ ਉਹਦੀ ਉਹਨੂੰ ਫਿਰ ਆਪਣੇ ਸਰੀਰ ਦਾ ਦੁੱਖ ਵੀ ਕਦੀ ਪਾਉਂਦਾ ਨਹੀਂ। ਲੋਕ ਪੱਥਰ ਮਾਰ ਰਹੇ ਨੇ। ਹੁਣ ਮਨਸੂਰ ਦਾ ਜੋ ਗੁਰੂ ਹੈ, ਜਿਹਨੇ ਉਹਨੂੰ ਭਗਤੀ ਦੀ, ਧਰਮ ਦੀ ਸਿੱਖਿਆ ਦਿੱਤੀ ਹੈ, ਉਹਨੂੰ ਪਤਾ ਲੱਗਾ ਹੈ, ਉਹ ਵੀ ਆਂਦਾ, ਉਹ ਵੀ ਆ ਕੇ ਰਸਤੇ ਦੇ ਕਿਨਾਰੇ ਤੇ ਖਲੋ ਕੇ ਦੇਖਦਾ ਲੋਕੀ ਪੱਥਰ ਮਾਰ ਰਹੇ ਹੈ ਮਨਸੂਰ ਨੂੰ। ਉਹ ਕਹਿ ਉਹਦੇ ਮਨ ਵਿੱਚ ਗੱਲ ਆਉਂਦੀ, ਕਹਿੰਦੇ ਇਹ ਤਾਂ ਪਰਮਾਤਮਾ ਨੂੰ ਮਿਲਿਆ ਹੋਇਆ ਹੈ, ਅੱਲਾ ਨੂੰ ਮਿਲਿਆ ਹੋਇਆ, ਇਹਦੇ ਵਿੱਚ ਅੱਲਾ ਦੀ ਝਲਕ ਪਈ ਹੈ, ਅੱਲਾ ਇਹਦੇ ਨਾਲ ਹੈ, ਤਾਂ ਲੋਕੀ ਇਹਨੂੰ ਪੱਥਰ ਮਾਰ ਰਹੇ। ਇਹ ਦੁਨੀਆ ਦਾ ਦਸਤੂਰ ਹੈ, ਜੋ ਸੱਚ ਕਹੇ, ਜੋ ਸੱਚ ਬੋਲੇ, ਉਹਨੂੰ ਇਹ ਦੁਨੀਆ ਵਾਲੇ ਪੱਥਰ ਮਾਰਦੇ। ਲੇਕਿਨ ਮੈਂ ਤਾਂ ਗੁਰੂ ਹਾਂ, ਮੈਂ ਜਾਣਦਾ ਹਾਂ ਕਿ ਇਹ ਅੱਲਾ ਨੂੰ ਮਿਲ ਚੁੱਕਾ ਹੈ, ਮੈਂ ਫੁੱਲ ਹੀ ਮਾਰ ਦੇਣਾ। ਕਿਉਂ? ਰਾਜੇ ਨੇ ਸਜ਼ਾ ਦਿੱਤੀ ਪੱਥਰ ਮਾਰਨ ਦੀ ਤੇ ਮੈਂ ਵੀ ਆਪਣਾ ਫਰਜ਼ ਨਿਭਾਉਂਦਾ ਹੋਇਆ ਮੈਂ ਫੁੱਲ ਮਾਰ ਦੇਣਾ। ਜਦੋਂ ਫੁੱਲ ਮਾਰਿਆ ਹੈ ਜੁਨੇਦ ਨੇ ਆਪਣੇ ਸ਼ਾਗਿਰਦ ਮਨਸੂਰ ਨੂੰ, ਮਨਸੂਰ ਫੁੱਟ ਫੁੱਟ ਰੋਇਆ। ਜੁਨੇਦ ਪੁੱਛਦਾ, ਭਾਈ ਸਾਰੀ ਦੁਨੀਆ ਤੈਨੂੰ ਪੱਥਰ ਮਾਰ ਰਹੀ ਲੋਕ, ਤੂੰ ਰੋਂਦਾ ਨਹੀਂ, ਲੇਕਿਨ ਮੈਂ ਫੁੱਲ ਮਾਰਿਆ ਤੂੰ ਰੋਇਆ। ਮਨਸੂਰ ਬੋਲਦਾ, ਹੇ ਉਸਤਾਦ, ਹੇ ਮੇਰੇ ਗੁਰੂ ਜੁਨੇਦ, ਸਾਰੀ ਦੁਨੀਆ ਜੋ ਅਣਜਾਣ ਹੈ, ਇਹਨੂੰ ਨਹੀਂ ਪਤਾ, ਇਹ ਦੁਨਿਆਵੀ ਬਿਰਤੀ ਦੇ ਲੋਕ ਹੈ, ਇਹ ਤਾਂ ਮਾਇਆ ਤੱਕ ਹੀ ਸੀਮਤ ਹੈ, ਆਪਣੀਆਂ ਸਹੂਲਤਾਂ ਤੱਕ ਹੀ ਸੀਮਤ ਆ, ਪਰ ਤੈਨੂੰ ਤੇ ਪਤਾ ਕਿ ਮੈਂ ਮੈਂ ਅੱਲਾ ਨੂੰ ਮੁਖਾਤਬ ਹੋ ਗਿਆ ਹਾਂ, ਅੱਲਾ ਮੇਰੇ ਵਿੱਚ ਵਸਦਾ ਹੈ, ਮੈਂ ਸੱਚ ਨਾਲ ਪੱਕੇ ਤੌਰ ਤੇ ਜੁੜ ਗਿਆ ਔਰ ਸੱਚ ਹੀ ਅੱਲਾ ਹੈ, ਸੱਚ ਹੀ ਪਰਮਾਤਮਾ ਹੈ।
ਸੋ ਤੇਰੇ ਫੁੱਲ ਦੀ ਪੀੜ ਤਾਂ ਹੋਈ ਹੈ ਮੈਨੂੰ ਕਿ ਤੂੰ ਤੇ ਜਾਣਦਾ ਸੀ ਕਿ ਮੈਂ ਅੱਲਾ ਹੋ ਗਿਆ ਹਾਂ, ਤੈਨੂੰ ਤੇ ਸਾਰੀ ਰਮਜ਼ ਦਾ, ਮੇਰੀਆਂ ਰਮਜ਼ਾਂ ਦਾ ਪਤਾ, ਲੇਕਿਨ ਤੂੰ ਵੀ ਇਸ ਦੁਨੀਆ ਦਾ ਪੱਖ ਪੂਰਿਆ, ਤੂੰ ਵੀ ਇਸ ਦੁਨੀਆ ਦੇ ਮਗਰ ਲੱਗ ਕੇ ਮੈਨੂੰ ਫੁੱਲ ਮਾਰਿਆ ਭਾਵੇਂ, ਪਰ ਮੈਨੂੰ ਦਰਦ ਪੱਥਰਾਂ ਦੀ ਨਹੀਂ, ਤੇਰੇ ਫੁੱਲ ਦੀ ਹੋਈ ਹੈ। ਖਾਲਸਾ ਜੀ, ਸਾਰਾ ਦਿਨ ਗਲੀਆਂ ਦੇ ਵਿੱਚ ਘੁਮਾਉਣ ਤੋਂ ਬਾਅਦ, ਪੱਥਰ ਮਾਰਨ ਤੋਂ ਬਾਅਦ ਇਸ ਵੇਲੇ ਸ਼ਾਮਾਂ ਦਾ ਸਮਾਂ ਹੋ ਚੁੱਕਾ ਹੈ। ਮਨਸੂਰ ਦੇ ਸਰੀਰ ਵਿੱਚੋਂ, ਸਿਰ ਵਿੱਚੋਂ ਖੂਨ ਚੋ ਰਿਹਾ ਹੈ। ਜ਼ਖਮੀ ਮਨਸੂਰ ਨੂੰ ਰਾਜੇ ਦੇ ਦਰਬਾਰ ਲਿਆਂਦਾ। ਕਹਿੰਦੇ, ਰਾਜਾ ਕਹਿੰਦਾ, ਇਹ ਅਜੇ ਮਰਿਆ ਨਹੀਂ, ਅਨਲ ਹਕ ਅਨਲ ਹਕ ਅਜੇ ਵੀ ਕਹਿੰਦਾ। ਕਹਿੰਦੇ ਕੱਲ੍ਹ ਨੂੰ ਇਹਨੂੰ ਚਰਖੜੀ ਤੇ ਚਾੜ੍ਹ ਕੇ ਸ਼ਹੀਦ ਕਰ ਦਿਓ, ਤਾਂ ਕਿ ਜਦ ਇਹ ਸ਼ਹੀਦ ਹੋ ਜਾਏਗਾ ਤਾਂ ਫਿਰ ਬੋਲਣੋਂ ਹਟੇਗਾ ਅਨਲ ਹਕ ਅਨਲ ਹਕ ਕਾਫਰਾਂ ਦੇ ਬੋਲ, ਮੈਂ ਅੱਲਾ ਹੋ ਗਿਆ ਹਾਂ। ਸੋ ਇਹਨੂੰ ਕੱਲ੍ਹ ਨੂੰ ਚਰਖੜੀ ਤੇ ਚਾੜ੍ਹ ਕੇ ਮਾਰ ਦਿੱਤਾ ਜਾਵੇ, ਸ਼ਹੀਦ ਕਰ ਦਿੱਤਾ ਜਾਵੇ। ਹੁਣ ਖਾਲਸਾ ਜੀ, ਰਾਤ ਦਾ ਸਮਾਂ ਹੋਇਆ ਹੈ ਔਰ ਫੱਟੜ ਮਨਸੂਰ ਕਾਲ ਕੋਠੜੀ ਦੇ ਵਿੱਚ ਬੰਦ ਹੈ। ਸੀਖਾਂ ਦੇ ਵਿੱਚ ਦੀ ਲੋਕ ਦੇਖਦੇ ਨੇ ਲੰਘਦੇ ਹੋਏ ਕਾਲ ਕੋਠੜੀ ਵਿੱਚੋਂ ਕਿ ਮਨਸੂਰ ਪਿਆ ਹੈ, ਅਨਲ ਹਕ ਬੋਲ ਰਿਹਾ ਹੈ, ਅਨਲ ਹਕ ਬੋਲ ਰਿਹਾ, ਮੈਂ ਸੱਚ ਹੋ ਗਿਆ ਹਾਂ, ਮੈਂ ਪਰਮਾਤਮਾ ਹੋ ਗਿਆ ਹਾਂ। ਤਾਂ ਫਿਰ ਜੁਨੈਦ ਜਾਂਦਾ ਹੈ, ਕਹਿੰਦਾ ਵੀ ਮੇਰਾ ਜੋ ਸ਼ਾਗਿਰਦ ਹੈ ਕੱਲ੍ਹ ਨੂੰ ਉਸ ਨੂੰ ਸਜ਼ਾ ਹੋ ਗਈ ਸੂਲੀ ਤੇ ਚਾੜ੍ਹਨ ਦੀ, ਮੈਂ ਉਹਨੂੰ ਆਖਰੀ ਵਾਰ ਮਿਲ ਕੇ ਤੇ ਆਵਾਂ। ਉਹਦੇ ਮਨ ਵਿੱਚ ਬਚਨ ਆਉਂਦੇ ਨੇ, ਕਹਿੰਦੇ ਵੀ ਮੈਂ ਮਨਸੂਰ ਜੋ ਰੱਬ ਨੂੰ ਮਿਲ ਚੁੱਕਾ, ਉਹਦੇ ਬੋਲ ਰੱਬ ਦੇ ਬੋਲ ਨੇ, ਅੱਲਾ ਦੇ ਬੋਲ ਨੇ, ਮੈਂ ਉਹਦੇ ਕੋਲੋਂ ਕੁਛ ਲਾਹਾ ਲੈ ਲਵਾਂ। ਤਾਂ ਜਾ ਕੇ ਜੁਨੈਦ ਪੁੱਛਦਾ ਹੈ, ਹੇ ਮਨਸੂਰ, ਕੱਲ੍ਹ ਨੂੰ ਤੈਨੂੰ ਚਰਖੜੀ ਤੇ ਚੜ੍ਹਾ ਕੇ ਸ਼ਹੀਦ ਕਰ ਦੇਣਾ, ਲੇਕਿਨ ਤੂੰ ਉਸ ਪਰਮਾਤਮਾ ਨੂੰ ਮਿਲ ਪਿਆ, ਪਰਮਾਤਮਾ ਤੇਰੇ ਨਾਲ ਹੈ, ਤੇਰੇ ਵਿੱਚ ਵਸ ਵਸ ਪਿਆ ਹੈ, ਪ੍ਰਕਾਸ਼ ਹੋ ਗਿਆ ਤੇਰੇ ਹਿਰਦੇ ਵਿੱਚ ਉਸ ਅੱਲਾ ਦਾ, ਲੇਕਿਨ ਮੈਨੂੰ ਇਹ ਦੁਨੀਆ ਦੇ ਤਿੰਨ ਸਵਾਲਾਂ ਦਾ ਜਵਾਬ ਜਾਂਦਾ ਜਾਂਦਾ ਦੇ ਜਾ।
ਮਨਸੂਰ ਨੇ ਹਾਂ ਕੀਤੀ ਹੈ। ਜੁਨੈਦ ਕਹਿੰਦਾ, ਮਨਸੂਰ ਮੈਨੂੰ ਇਹ ਦੱਸ, ਮੇਰਾ ਪਹਿਲਾ ਸਵਾਲ ਕਿ ਇਸ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਦਾਨ ਕੀ ਹੈ? ਕਿਹੜਾ ਐਸਾ ਦਾਨ ਕੀਤਾ ਜਾਵੇ ਕਿ ਜੋ ਸਭ ਤੋਂ ਵੱਡਾ ਦਾਨ ਹੈ? ਦਾਨ ਦੀ ਪਰਿਭਾਸ਼ਾ, ਦਾਨ ਦੀ ਕੀਮਤ ਜਿਹੜੀ ਹੈ ਨਾ ਕਿੰਨੀ ਹੈ, ਇਹ ਮੈਨੂੰ ਦੱਸ ਦੇ। ਫੱਟੜ ਮਨਸੂਰ ਕਾਲ ਕੋਠੜੀ ਦੇ ਵਿੱਚ ਪਿਆ ਹੋਇਆ ਜਵਾਬ ਦਿੰਦਾ, ਹੇ ਫਕੀਰ, ਸਭ ਤੋਂ ਵੱਡਾ ਦਾਨ ਹੈ ਇਸ ਦੁਨੀਆ ਦੇ ਵਿੱਚ, ਜੋ ਇਸ ਦੁਨੀਆ ਦੇ ਵਿੱਚ ਤੈਨੂੰ ਮਿਲਿਆ ਹੈ ਸਾਰਾ ਹੀ ਦਾਨ ਕਰ ਦੇ। ਸਭ ਤੋਂ ਵੱਡਾ ਇਹ ਦਾਨ ਹੈ, ਕਿਉਂਕਿ ਨਾ ਤੂੰ ਲੈ ਕੇ ਆਇਆ ਜੰਮਣ ਦੇ ਸਮੇਂ, ਨਾ ਕੁਛ ਲੈ ਕੇ ਜਾਣਾ, ਨਾਂਗੋ ਆਇਓ ਨਾਂਗੋ ਜਾਸੀ। ਤਾਂ ਫਿਰ ਇਹ ਜੋ ਦੁਨੀਆ ਦਾ ਹੀ ਦਿੱਤਾ ਹੈ ਤੇਰੇ ਕੋਲ, ਤੇ ਫਿਰ ਦੁਨੀਆ ਨੂੰ ਹੀ ਸੌਂਪ ਦੇ। ਸਭ ਤੋਂ ਵੱਡਾ ਦਾਨ ਇਹ ਹੈ, ਜੋ ਕੁਛ ਤੇਰੇ ਪਾਸ ਹੈ, ਜੋ ਤੂੰ ਮਾਇਆ, ਜੋ ਜਾਇਦਾਦਾਂ ਜੋ ਇਕੱਠੀਆਂ ਕਰਕੇ ਬੈਠਾ ਹੈ, ਇਹ ਸਾਰੀਆਂ ਉਸ ਪਰਮਾਤਮਾ ਦੀਆਂ ਦਿੱਤੀਆਂ ਤੈਨੂੰ, ਤੂੰ ਉਸ ਦੀ ਖਲਕਤ ਨੂੰ ਸੌਂਪ ਦੇ। ਇਹ ਸਭ ਤੋਂ ਵੱਡਾ ਦਾਨ ਹੈ। ਦਾਨ ਦੀ ਹੱਦ ਇਹ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਇਹਨਾਂ ਬਚਨਾਂ ਦੇ ਮੁਤਾਬਕ ਇਹ ਗੁਰੂ ਸੌਰੀ ਭਗਤ ਕਬੀਰ ਜੀ ਦੇ ਬਚਨ ਨੇ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਸੋ ਖਾਲਸਾ ਜੀ, ਜੇ ਇਹ ਬਿਰਤੀ ਬਣ ਗਈ, ਜਿਸ ਤਰ੍ਹਾਂ ਕਬੀਰ ਭਗਤ ਨੇ ਕਿਹਾ ਹੈ, ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਇਹ ਸਾਰਾ ਕੁਛ ਹੈ ਵਾਹਿਗੁਰੂ, ਇਹ ਪਰਮਾਤਮਾ ਦਿੱਤਾ ਹੋਇਆ ਤੇਰਾ ਹੀ ਹੈ, ਔਰ ਤੈਨੂੰ ਸੌਂਪਣ ਨਾਲ ਮੇਰਾ ਕੀ ਜਾਣਾ, ਤੇਰਾ ਹੀ ਤੈਨੂੰ ਹੀ ਸੌਂਪ ਰਿਹਾ। ਜਿਸ ਤਰ੍ਹਾਂ ਕਿ ਖਾਲਸਾ ਜੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਸੁਲਤਾਨਪੁਰ ਲੋਧੀ ਵਿਖੇ ਜਦੋਂ ਮੋਦੀ ਖਾਨੇ ਵਿੱਚ ਨੌਕਰੀ ਕਰ ਲੈਂਦੇ, ਤਾਂ ਮੋਦੀ ਖਾਨੇ ਦੇ ਵਿੱਚ ਅਨਾਜ ਵੰਡਣ ਦੀ ਉਹਨਾਂ ਦੀ ਡਿਊਟੀ ਲੱਗਦੀ ਹੈ, ਉਹਨਾਂ ਨੂੰ ਨੌਕਰੀ ਮਿਲਦੀ ਹੈ, ਤਾਂ ਉਹ ਛਾਬੇ ਭਰ ਭਰ ਕੇ ਜੋ ਪਰਜਾ ਅਨਾਜ ਲੈਣ ਵਾਸਤੇ ਆਉਂਦੀ ਗੋਦਾਮ ਦੇ ਵਿੱਚੋਂ, ਤਾਂ ਉਹਨਾਂ ਨੂੰ ਪਾਈ ਜਾਂਦੇ ਨੇ। ਇੱਕ ਦੋ ਤਿੰਨ ਚਾਰ ਪੰਜ ਧਾਰਨਾ ਬੋਲੀ ਜਾਂਦੇ ਨੇ, ਪਾਈ ਜਾਂਦੇ ਨੇ ਝੋਲੀਆਂ ਦੇ ਵਿੱਚ ਜਨਤਾ ਦੇ। ਲੇਕਿਨ ਜਦੋਂ ਤੇਰਾਂ ਦੀ ਵਾਰੀ ਆਉਂਦੀ ਹੈ ਨਾ, ਤੇਰਾਂ ਦੀ ਸੰਖਿਆ ਆਉਂਦੀ ਹੈ, ਤਾਂ ਕਹਿੰਦੇ ਤੇਰਾ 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 ਧਾਰਨਾ ਭਰ ਭਰ ਕੇ ਪਾਈ ਜਾਂਦੇ।
ਦੁਨੀਆ ਦਾਰਾਂ ਦੇ ਵਾਸਤੇ ਤੇਰਾਂ ਤੋਂ ਗਿਣਤੀ ਅੱਗੇ ਨਹੀਂ ਵੱਧਦੀ। ਕਹਿੰਦੇ ਵੀ ਤੇਰਾਂ ਚੌਦਾਂ ਹੁੰਦਾ ਹੀ ਨਹੀਂ, ਤੇ ਬਾਲਟੇ ਭਰ ਭਰ ਕੇ, ਛਾਬੇ ਭਰ ਭਰ ਕੇ ਜੋ ਇਹ ਬਾਬਾ ਨਾਨਕ ਪਰਜਾ ਦੀਆਂ ਝੋਲੀਆਂ ਵਿੱਚ ਪਾਈ ਜਾਂਦਾ ਹੈ। ਤੇ ਇਹ ਸ਼ਿਕਾਇਤ ਹੁੰਦੀ ਹੈ ਕਿਉਂਕਿ ਉਹ ਦੁਨੀਆ ਵਾਲੇ ਜਾਂਦੇ ਤੇਰਾਂ ਤੋਂ ਵੱਧਦਾ ਹੀ ਨਹੀਂ ਔਰ ਧਾਰਨਾ ਪਾਈ ਜਾ ਰਿਹਾ, ਲੇਕਿਨ ਬਾਬਾ ਨਾਨਕ ਤਾਂ ਤੇਰਾਂ ਤੇ ਜਾ ਕੇ ਤੇਰਾ ਹੋ ਗਿਆ। ਦੁਨੀਆ ਵਾਸਤੇ ਤੇਰਾਂ ਹੈ, ਬਾਬੇ ਨਾਨਕ ਵਾਸਤੇ ਤੇਰਾ। ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਕਹਿੰਦਾ ਇਹ ਤੇਰਾ ਹੀ ਅਨਾਜ ਦਿੱਤਾ, ਤੇਰੀ ਪਰਜਾ ਹੈ, ਤੇਰੀ ਪਰਜਾ ਨੂੰ ਮੈਂ ਦੇ ਰਿਹਾ, ਸੌਂਪ ਰਿਹਾ। ਸੋ ਇਸੇ ਤਰ੍ਹਾਂ ਉਸ ਪਰਮਾਤਮਾ ਨੂੰ ਸਭ ਤੋਂ ਵੱਡਾ ਦਾਨ ਇਹ ਹੈ ਕਿ ਉਸ ਨੂੰ ਜੋ ਮਿਲਿਆ ਉਸ ਪਰਮਾਤਮਾ ਵੱਲੋਂ, ਹੇ ਮਨੁੱਖ ਜੋ ਤੈਨੂੰ ਪ੍ਰਾਪਤ ਹੋਇਆ ਉਸ ਨੂੰ ਸੌਂਪ ਦੇ, ਤਾਂ ਫਿਰ ਐਸੀ ਹਿੰਮਤ ਕਰ ਤੇ ਇਹ ਸਭ ਤੋਂ ਵੱਡਾ ਤੇਰਾ ਦਾਨ, ਦਾਨ ਦੀ ਹੱਦ ਇਹ ਹੈ। ਹੁਣ ਫਕੀਰ ਪੁੱਛਦਾ, ਹੇ ਮਨਸੂਰ, ਇੱਕ ਸਵਾਲ ਦਾ ਜਵਾਬ ਹੋਰ, ਤਿਆਗ ਕੀ ਹੈ? ਤਿਆਗ ਦੀ ਹੱਦ ਕੀ ਹੈ? ਸਭ ਤੋਂ ਵੱਡਾ ਤਿਆਗ ਕਿਹੜਾ ਹੈ? ਮਨਸੂਰ ਜਵਾਬ ਦਿੰਦਾ, ਹੇ ਫਕੀਰ, ਸਭ ਤੋਂ ਵੱਡਾ ਤਿਆਗ ਹੈ ਜੋ ਕੁਝ ਦੁਨੀਆ ਦੇ ਵਿੱਚ ਤੇਰੇ ਕੋਲ ਹੈ ਤੂੰ ਸੌਂਪਤਾ, ਜਾਇਦਾਦਾਂ ਸਭ ਕੁਝ, ਲੇਕਿਨ ਹੁਣ ਤੇਰੇ ਪਾਸ ਸਰੀਰ ਰਹਿ ਗਿਆ ਤੇ ਤੂੰ ਕੀ ਕਰ, ਇਸ ਸਰੀਰ ਨੂੰ ਵੀ ਤਿਆਗ ਦੇ, ਇਸ ਸਰੀਰ ਨੂੰ ਵੀ ਤਿਆਗ ਦੇ, ਤਾਂ ਇਹ ਤੇਰਾ ਸਭ ਤੋਂ ਵੱਡਾ ਤਿਆਗ ਹੈ। ਗੁਰੂ ਪਿਆਰੇ ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਬਚਨ ਹਨ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਧਾਓ, ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਕਹਿੰਦੇ ਪਈ ਸੂਰਾ ਉਹੀ ਆਖਿਆ ਜਾਂਦਾ ਉਹ ਜੋ ਧਰਮ ਦਾ ਰਸਤਾ ਨਹੀਂ ਛੱਡਦਾ, ਉਹ ਪੁਰਜਾ ਪੁਰਜਾ ਤੇ ਕੱਟ ਸਕਦਾ ਹੈ, ਲੇਕਿਨ ਉਹ ਧਰਮ ਦੇ ਰਸਤੇ ਤੇ ਜਾ ਕੇ ਆਪਣੇ ਸਰੀਰ ਦੀ, ਇਹ ਪੰਜ ਭੌਤਿਕ ਦੀ ਸਰੀਰ ਦੀ ਪਰਵਾਹ ਵੀ ਨਹੀਂ ਕਰਦਾ, ਇਸ ਨੂੰ ਵੀ ਤਿਆਗ ਦਿੰਦਾ ਹੈ। ਇਹ ਸਭ ਤੋਂ ਵੱਡਾ ਤਿਆਗ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸ਼ਹੀਦਾਂ ਦੇ ਸਰਤਾਜ, ਉਹ ਬੈਠੇ ਨੇ ਤੱਤੀ ਤਵੀ ਦੇ ਉੱਤੇ, ਸੀਸ ਵਿੱਚ ਤੱਤੀ ਰੇਤ ਪੈ ਰਹੀ ਹੈ ਜਹਾਂਗੀਰ ਦੇ ਜੋ ਬਸ਼ਿੰਦੇ ਨੇ ਉਹ ਤੱਤੀ ਰੇਤ ਪਾ ਰਹੇ ਨੇ, ਦੇਗਾਂ ਵਿੱਚ ਉਬਾਲਿਆ ਗਿਆ, ਲੇਕਿਨ ਮੁਖੋਂ ਕੀ ਫਰਮਾ ਰਹੇ ਨੇ? ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਇਹ ਹੈ ਖਾਲਸਾ ਜੀ ਤਿਆਗ ਦੀ ਭਾਵਨਾ। ਇਸੇ ਤਰ੍ਹਾਂ ਖਾਲਸਾ ਜੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੂ ਧਰਮ ਦੀ ਖਾਤਰ, ਆਪਣਾ ਧਰਮ ਹੋਵੇ ਤਾਂ ਠੀਕ, ਦੂਸਰੇ ਧਰਮ ਦੀ ਖਾਤਰ ਵੀ ਉਹਨਾਂ ਨੇ ਆਪਣਾ ਚਾਂਦਨੀ ਚੌਂਕ ਵਿਖੇ ਸ਼ੀਸ਼ ਬਲੀਦਾਨ ਦੇ ਕੇ ਤਿਆਗ ਦੀ ਭਾਵਨਾ ਨੂੰ ਪ੍ਰਬਲ ਕੀਤਾ। ਦੁਨੀਆ ਨੂੰ ਦੱਸਿਆ ਕਿ ਅਸੀਂ ਧਰਮ ਦੀ ਖਾਤਰ ਅਸੀਂ ਆਪਣਾ ਸ਼ੀਸ਼ ਵੀ ਵਾਰ ਦਿੰਦੇ ਹਾਂ। ਸੋ ਇਹ ਤਿਆਗ ਦੀ ਭਾਵਨਾ ਹੈ, ਜਿਸ ਤਰ੍ਹਾਂ ਕਿ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਸਾਧਨਾ ਏਤ ਜਿਨ ਕਰੀ, ਸੀਸ ਦਿਆ ਪਰ ਸੀਸ ਨ ਉਚਰੀ। ਧਰਮ ਹੇਤ ਸਾਕਾ ਜਨ ਕੀਆ, ਸੀਸ ਦਿਆ ਪਰ ਸਿਰ ਨਾ ਦਿਆ। ਸੋ ਇਹ ਹੈ ਤਿਆਗ ਦੀ ਭਾਵਨਾ ਜੋ ਕਿ ਮਨਸੂਰ ਨੇ ਉਸ ਫਕੀਰ ਨੂੰ ਸਮਝਾਈ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਸਵਾਲ ਹੋਰ ਉਹ ਫਕੀਰ ਹੈ ਜੋ ਮਨਸੂਰ ਨੂੰ ਪੁੱਛਦਾ, ਭਈ ਇੱਕ ਸਵਾਲ ਮੇਰਾ ਹੋਰ ਹੈ, ਉਹਦਾ ਵੀ ਜਵਾਬ ਦੇ ਦਿਓ। ਕਹਿੰਦੇ ਪ੍ਰੇਮ ਦੀ ਹੱਦ ਕੀ ਹੈ? ਪ੍ਰੇਮ ਕੀ ਹੁੰਦਾ ਹੈ? ਸਭ ਤੋਂ ਵੱਡਾ ਪ੍ਰੇਮ ਕੀ ਹੈ? ਕੀ ਅਰਪਣ ਕਰੀਏ ਕਿ ਜਿਹੜਾ ਹੈ ਪ੍ਰੇਮ ਬਣ ਜਾਵੇ? ਪ੍ਰੇਮ ਦੀ ਹੱਦ ਕੀ ਹੈ? ਸਭ ਤੋਂ ਵੱਡਾ ਪ੍ਰੇਮ ਕੀ ਹੈ? ਤਾਂ ਮਨਸੂਰ ਕਹਿੰਦਾ, ਹੇ ਫਕੀਰ, ਕੱਲ੍ਹ ਜਦੋਂ ਮੈਨੂੰ ਚਰਖੜੀ ਤੇ ਚੜ੍ਹਾਇਆ ਜਾਏਗਾ, ਚਰਖੜੀ ਦੀਆਂ ਸੂਈਆਂ ਮੇਰੇ ਸਰੀਰ ਵਿੱਚ ਜਦੋਂ ਚੁਭਣਗੀਆਂ ਔਰ ਮੇਰੇ ਸਰੀਰ ਦੇ ਵਿੱਚੋਂ ਜਿਹੜਾ ਖੂਨ ਨਿਕਲੇਗਾ ਨਾ, ਔਰ ਉਹ ਖੂਨ ਦੇ ਵਿੱਚੋਂ ਅਗਰ ਇਹ ਆਵਾਜ਼ ਆਉਂਦੀ ਹੋਵੇ, ਅਨਲ ਹਕ ਅਨਲ ਹਕ ਅਨਲ ਹਕ, ਪਰਮਾਤਮਾ ਸੱਚ ਹੈ, ਮੈਂ ਪਰਮਾਤਮਾ ਹਾਂ, ਜੇ ਇਹ ਆਵਾਜ਼ ਆ ਗਈ ਤਾਂ ਤੂੰ ਸਮਝ ਕੇ ਫਿਰ ਇਹ ਜਿਹੜਾ ਤੇਰੇ ਖੂਨ ਦੇ ਵਿੱਚ ਦੀ ਆਵਾਜ਼ ਹੈ, ਤੇਰਾ ਖੂਨ ਵੀ ਉਸ ਪਰਮਾਤਮਾ ਦੇ ਪ੍ਰੇਮ ਦੇ ਵਿੱਚ ਵਹਿ ਗਿਆ। ਸੋ ਉਹ ਹੈ ਸਭ ਤੋਂ ਵੱਡਾ ਪ੍ਰੇਮ, ਜਿੱਥੇ ਉਸ ਆਪਣੇ ਮੁਰਸ਼ਿਦ ਦੀ ਵਾਸਤੇ ਆਪਣਾ ਖੂਨ ਵੀ ਵਹਿ ਜਾਵੇ ਪਰ ਉਹਦੀ ਯਾਦ ਨਾ ਜਾਵੇ। ਸੋ ਇਹ ਹੈ ਸਭ ਤੋਂ ਵੱਡਾ ਪ੍ਰੇਮ।
ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਫਰਮਾਇਆ ਹੈ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਪੈਰ ਧਰੀਜੈ ਕਾਣ ਨਾ ਕੀਜੈ। ਸੋ ਗੁਰੂ ਪਾਤਸ਼ਾਹ ਜੀ ਫਰਮਾਉਂਦੇ, ਜੇ ਪ੍ਰੇਮ ਨਾਲ ਖੇਲਣ ਦਾ ਚਾਹੋ ਨਾ, ਪ੍ਰੇਮ ਦੀ ਖੇਡ ਜੇ ਖੇਡਣੀ ਹੈ ਨਾ, ਤਾਂ ਫਿਰ ਤੈਨੂੰ ਆਪਣਾ ਇਹ ਸਰੀਰ, ਇਹ ਤਿਆਗ ਔਰ ਇਹ ਜੋ ਸਾਰੀ ਚੀਜ਼ ਹੈ, ਆਪਣਾ ਖੂਨ ਤੱਕ ਬਹਾ ਦੇਣ ਦੇ ਨਾਲ ਫਿਰ ਸਿਰ ਤਲੀ ਤੇ ਧਰ ਕੇ ਤੈਨੂੰ ਆਉਣਾ ਪਏਗਾ। ਜਿਸ ਤਰ੍ਹਾਂ ਕਿ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਜਦੋਂ ਦੇਖਿਆ ਦਮਦਮਾ ਸਾਹਿਬ ਵਿਖੇ ਖਬਰ ਮਿਲੀ ਕਿ ਸ਼੍ਰੀ ਹਰਿਮੰਦਰ ਸਾਹਿਬ ਨੂੰ ਪੂਰਿਆ ਜਾ ਰਿਹਾ ਹੈ, ਤੇ ਬੇਇੱਜ਼ਤੀ ਨਾ ਸਹਾਰਦੇ ਹੋਏ ਉਹਨਾਂ ਨੇ ਉੱਥੋਂ ਜਥੇ ਦੇ ਨਾਲ ਆ ਕੇ ਮੁਗਲਾਂ ਦੇ ਨਾਲ ਲੜਾਈ ਕਰਕੇ ਔਰ ਆਪਣਾ ਸ਼ੀਸ਼ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਭੇਟ ਕੀਤਾ ਹੈ, ਸ਼ਹੀਦੀ ਪਾਈ ਹੈ। ਇਹ ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ, ਪੈਰ ਧਰੀਜੇ ਕਾਣ ਨਾ ਕੀਜੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਮਨਸੂਰ ਨੇ ਜਾਂਦੇ ਜਾਂਦੇ ਵਕਤ ਇਹ ਜੋ ਦੁਨੀਆ ਦੇ ਸੱਚ ਨੇ ਉਹ ਉਸ ਫਕੀਰ ਨੂੰ ਸਮਝਾਏ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਬਚਨ ਨੇ ਧੰਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਵੇ, ਕਰਤਾ ਆਪ ਭੁੱਲ ਹੈ ਨਾ ਭੁੱਲੇ ਕਿਸੇ ਦਾ ਭੁਲਾਇਆ। ਸੋ ਉਹ ਪਰਮਾਤਮਾ ਜੋ ਹੈ ਉਹ ਭੁੱਲਦਾ ਨਹੀਂ ਕਦੇ ਵੀ, ਉਹ ਸਦਾ ਬਖਸ਼ਿੰਦ ਹੈ। ਤੇ ਇਸ ਦੇ ਵਿੱਚ ਸ਼ਬਦ ਦੇ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਫਰਮਾਇਆ ਹੈ ਕਿ ਭਗਤਾਂ ਤੇ ਸੰਸਾਰੀਆਂ, ਜੋ ਉਹ ਪ੍ਰਭੂ ਦੀ ਭਗਤੀ ਕਰਨ ਵਾਲੇ ਹਨ, ਉਹਨਾਂ ਦੇ ਵਿੱਚ ਤੇ ਇਹ ਸੰਸਾਰ ਦੀ ਬਿਰਤੀ ਰੱਖਣ ਵਾਲੇ ਲੋਕ, ਸੰਸਾਰੀ ਲੋਕ, ਮਾਇਆ ਵੇੜੇ ਲੋਕ, ਜਿਨ੍ਹਾਂ ਨੇ ਆਪਣੇ ਜੀਵਨ ਦਾ ਮਨੋਰਥ ਸਿਰਫ ਤੇ ਸਿਰਫ ਮਾਇਆ ਹੀ ਬਣਾਇਆ ਹੋਇਆ ਹੈ ਕਿ ਮਾਇਆ ਹੀ ਇਕੱਠੀ ਕਰਨੀ ਹੈ, ਆਪਣਾ ਸਰੀਰ ਦੀਆਂ ਸਹੂਲਤਾਂ ਵਾਸਤੇ, ਆਪਣੇ ਬੱਚਿਆਂ ਵਾਸਤੇ ਇਹ ਸੰਸਾਰੀ ਵਸਤੂਆਂ ਇਕੱਠੀਆਂ ਕਰਨੀਆਂ, ਮਾਇਆ ਇਕੱਠੀ ਕਰਨੀ, ਜਿਨ੍ਹਾਂ ਨੇ ਇਹ ਏਮ ਆਪਣੀ ਜ਼ਿੰਦਗੀ ਦਾ ਬਣਾਇਆ ਹੈ ਨਾ, ਉਹ ਨੇ ਸੰਸਾਰੀ, ਸੰਸਾਰ ਸੰਸਾਰਕ ਬੁੱਧ ਦੇ ਲੋਕ। ਕਹਿੰਦੇ ਉਹਨਾਂ ਦੇ ਵਿੱਚ ਤੇ ਜਿਹੜੇ ਭਗਤ ਹੈ ਨਾ, ਜਿਹੜਾ ਸਾਰਾ ਕੁਛ ਦਾਨ ਕਰਕੇ, ਸਾਰਾ ਕੁਛ ਤਿਆਗ ਕੇ, ਇੱਥੋਂ ਤੱਕ ਕਿ ਆਪਣੇ ਖੂਨ ਦੀ ਆਹੂਤੀ ਵੀ ਦੇ ਕੇ ਮਹਾਰਾਜ ਦਾ ਨਾਮ, ਪ੍ਰਭੂ ਦਾ ਨਾਮ ਨਹੀਂ ਭੁੱਲਦੇ ਨਾ, ਉਹਨਾਂ ਦੇ ਮਨ ਦੇ ਵਿੱਚ ਉਸ ਪ੍ਰਭੂ ਦਾ ਜੋ ਹੈ ਜਾਪ ਚੱਲਦਾ ਰਹਿੰਦਾ ਹੈ। ਤਾਂ ਕਹਿੰਦੇ ਇਹ ਉਹ ਭਗਤਾਂ ਦੇ ਨਾਲ ਕਦੇ ਵੀ ਸੰਸਾਰੀਆਂ ਦਾ ਜੋੜ ਨਹੀਂ ਆਉਂਦਾ। ਸੰਸਾਰੀ ਲੋਕ ਉਹਨਾਂ ਨੂੰ ਹਮੇਸ਼ਾ ਇਸ ਦੁਨੀਆ ਦੇ ਵਿੱਚ ਜਿਸ ਤਰ੍ਹਾਂ ਮਨਸੂਰ ਨੂੰ ਪੱਥਰ ਮਾਰੇ ਨਾ, ਇਸੇ ਤਰ੍ਹਾਂ ਜੋ ਸੱਚ ਬੋਲਦਾ ਹੈ ਉਸ ਨੂੰ ਇਹ ਦੁਨੀਆ ਵਾਲੇ ਲੋਕ ਜੋ ਹੈ ਉਹ ਕੀ ਕਰਦੇ ਨੇ, ਉਹਨੂੰ ਹਮੇਸ਼ਾ ਮੁਸੀਬਤਾਂ ਦੇ ਵਿੱਚ ਪਾਉਂਦੇ ਨੇ, ਉਸ ਨੂੰ ਉਸ ਦੇ ਉਸ ਦੇ ਜੀਵਨ ਵਾਸਤੇ ਸਦਾ ਹੀ ਅੜਚਣਾ ਪੈਦਾ ਕਰਦੇ ਨੇ, ਉਹਨੂੰ ਬੁਰਾ ਭਲਾ ਬੋਲਦੇ ਨੇ। ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵੀ ਖਾਲਸਾ ਜੀ ਸਾਰੀ ਦੁਨੀਆ ਨੂੰ ਤਾਰਨ ਵਾਲੇ ਉਹ ਨਿਰੰਕਾਰ ਪਾਤਸ਼ਾਹ ਦਾ ਰੂਪ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕੋਈ ਆਖੇ ਭੂਤਨਾ, ਕੋਈ ਕਹੇ ਬਤਾਲਾ। ਗੁਰੂ ਨਾਨਕ ਪਾਤਸ਼ਾਹ ਨੂੰ ਕੋਈ ਭੂਤਨਾ ਤੇ ਕੋਈ ਪਾਗਲ ਕਹਿ ਕੇ ਪੁਕਾਰਿਆ ਹੈ। ਸੋ ਇਹ ਦੁਨੀਆ ਦਾ ਦਸਤੂਰ ਹੈ। ਇਸੇ ਕਰਕੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਫਰਮਾਇਆ, ਭਗਤਾਂ ਅਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸੇ ਤਰ੍ਹਾਂ ਜੋ ਕਿ ਇਸ ਇਹ ਦੁਨੀਆ ਦੀ ਰੀਤ ਹੈ, ਸੱਚ ਨੂੰ ਬੁਰਾ ਮੰਨਦੇ ਹਨ ਔਰ ਉਸ ਪਰਮਾਤਮਾ ਦੇ ਲੈਣ ਵਾ ਨਾਮ ਲੈਣ ਵਾਲੇ ਇਨਸਾਨ ਨੂੰ ਘਿਰਣਾ ਕਰਦੇ ਹਨ, ਕਿਉਂਕਿ ਉਹਨਾਂ ਦੀ ਬੁੱਧ ਜੋ ਹੈ ਸੰਸਾਰੀ ਹੁੰਦੀ ਹੈ। ਉਹਨਾਂ ਦੇ ਹਿਰਦੇ ਵਿੱਚ ਜਿਸ ਤਰ੍ਹਾਂ ਕਿ ਆਪਾਂ ਪਹਿਲਾਂ ਬਚਨ ਕੀਤਾ ਹੈ, ਉਹ ਪ੍ਰਭੂ ਉਹ ਅੱਲਾ ਤੇ ਵਸਦਾ ਹਰ ਹਿਰਦੇ ਵਿੱਚ ਹੈ, ਲੇਕਿਨ ਕਿਸੇ ਵਿਰਲੇ ਮਨੁੱਖ ਦੇ ਹਿਰਦੇ ਵਿੱਚ ਉਸ ਦਾ ਪ੍ਰਕਾਸ਼ ਹੁੰਦਾ ਹੈ। ਫਿਰ ਉਹਨੂੰ ਸੋਝੀ ਆਉਂਦੀ ਹੈ ਕਿ ਸਭ ਕੁਝ ਪਰਮਾਤਮਾ ਦਾ ਬਣਾਇਆ ਹੋਇਆ ਔਰ ਦਿੱਤਾ ਹੋਇਆ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਅਨੇਕ ਤਰ੍ਹਾਂ ਦੀਆਂ ਭੁੱਲਾਂ ਹੋ ਜਾਂਦੀਆਂ, ਗੁਰੂ ਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।